ਕੀ ਘਰ ਵਿੱਚ ਕੋਈ ਦੰਦ ਕਰੀਚਦਾ ਜੇ? ਖਿਝ ਚੜ੍ਹਦੀ ਹੈ ਨਾ? ਆਓ ਉਹਦੇ ਕਾਰਨਾਂ ਨੂੰ ਸਮਝੀਏ। ਜੇ ਕਾਰਨ ਦੂਰ ਕਰ ਲਵਾਂਗੇ ਤਾਂ ਨੜਿਨਵੇਂ ਫੀਸਦ ਆਪਣੇ ਆਪ ਹੀ ਠੀਕ ਹੋ ਜਾਂਦੇ ਨੇ। ਕਾਰਨਾਂ ਵਿੱਚੋਂ ਸਭ ਤੋਂ ਅਹਿਮ ਕਾਰਨ ਜੋ ਲਗਭਗ ਸਾਰਿਆਂ 'ਚ ਲੱਭਿਆ ਜੇ, ਉਹ ਇਹ ਤਣਾਅ। ਸਾਨੂੰ ਸ਼ਾਇਦ ਪਤਾ ਨਹੀਂ ਲੱਗਦਾ, ਪਰ ਸਬਕੌਂਸ਼ੀਅਸ ਮਾਈਂਡ ਵਿੱਚ ਜੋ ਸਾਡੀਆਂ ਨਿੱਕੀਆਂ ਨਿੱਕੀਆਂ ਗੱਲਾਂ ਅੜ ਕੇ ਰਹਿ ਜਾਂਦੀਆਂ ਨੇ, ਭਾਵੇਂ ਛੋਟੇ ਛੋਟੇ ਬੱਚਿਆਂ ਵਿੱਚ ਹੀ ਕਿਉਂ ਨਾ ਹੋਵੇ, ਜੋ ਮੋਬਾਈਲ ਰਾਹੀਂ ਜਾਂ ਟੀਵੀ ਰਾਹੀਂ ਬਹੁਤ ਸਾਰੀਆਂ ਨਿੱਕੀਆਂ ਨਿੱਕੀਆਂ ਲੜਾਈਆਂ ਦੇਖਦੇ ਮਨ ਵਿੱਚ ਤਣਾਅ ਪਾਲ ਲੈਂਦੇ ਨੇ, ਸੋ ਉਹ ਰਾਤ ਨੂੰ ਦੰਦ ਕਰੀਚ ਕੇ ਕੱਢ ਦਿੰਦੇ ਨੇ। ਪਰ ਨਾਲੋਂ ਨਾਲ ਇਹ ਵੀ ਧਿਆਨ ਰਵੇ ਕਿ ਰਾਤ ਵੇਲੇ ਵਕਤ ਸੌਣ ਦਾ ਬਹੁਤਾ ਲੇਟ ਨਾ ਕੀਤਾ ਜਾਵੇ, ਟਾਈਮ ਇੱਕੋ ਹੀ ਰੱਖਿਆ ਜਾਵੇ। ਰਾਤ ਵੇਲੇ ਕੈਫੀਨ ਯਾਨੀ ਕੋਈ ਵੀ ਸਟਰੋਂਗ ਟੀ, ਕੌਫੀ ਜਾਂ ਸ਼ਰਾਬ ਜਾਂ ਸਿਗਰਟ ਨਾ ਪੀਤੀ ਜਾਵੇ। ਤੇ ਇਹਦੇ ਨਾਲੋਂ ਨਾਲ ਇੱਕ ਹੋਰ ਅਹਿਮ ਗੱਲ ਕਿ ਤੁਸੀਂ ਸੌਣ ਲੱਗਿਆਂ ਮਾਹੌਲ ਬੜਾ ਸ਼ਾਂਤਮਈ ਬਣਾਓ, ਤੇ ਫਿਰ ਜੇ ਨਾ ਅਜੇ ਵੀ ਠੀਕ ਹੋਵੇ ਤਾਂ ਤੁਸੀਂ ਮਸਲ ਰਿਲੈਕਸੈਂਟ ਲੈ ਸਕਦੇ ਹੋ, ਤੁਸੀਂ ਦੰਦ ਦੇ ਅੰਦਰ ਬ੍ਰੇਸਿਸ ਲਵਾ ਸਕਦੇ ਹੋ, ਵਿਟਾਮਿਨ ਡੀ ਲੈ ਸਕਦੇ ਹੋ। ਤੇ ਫਿਰ ਜੇ ਫਿਰ ਵੀ ਠੀਕ ਨਾ ਹੋਏ, ਡਾਕਟਰੀ ਸਲਾਹ ਜ਼ਰੂਰ ਲੈ ਲਿਓ, ਕਿਉਂਕਿ ਉਸ ਤੋਂ ਅਗਲੇ ਮਸਲ ਰਿਲੈਕਸੈਂਟ ਡਾਕਟਰ ਹੀ ਦੇ ਸਕਦਾ ਹੈ।